ਚਾਲੀ ਸਾਲ ਤੋਂ ਬਾਦਲ ਆਪਦੇ ਪਿੰਡ ਸਰਪੰਚ ਹੀ ਨਹੀਂ ਜਿੱਤਿਆ ਜੀ, ਕਾਂਗਰਸੀ ਜਿੱਤਦਾ ਜੀ, ਆਪ ਨਹੀਂ ਜਿੱਤੇ ਜੀ, ਕਿਉਂਕਿ ਪਿੰਡ ਗਏ ਹੀ ਨਹੀਂ ਕਦੇ ਜੀ, ਦੁੱਖ ਸੁੱਖ 'ਚ ਕਦੇ ਗਏ ਹੀ ਨਹੀਂ ਜੀ। ਪਿੰਡ ਵਾਲੇ ਕਹਿੰਦੇ ਠੀਕ ਹੈ ਫਿਰ ਰਹਿ ਤੂੰ ਆਪਦਾ ਵੱਡਾ ਜਿੰਨਾ ਵੱਡਾ ਬਣ ਜਾਏ। ਸੋ ਮੈਂ ਇਹ ਚਾਹੁੰਦਾ, ਮੈਂ ਤੁਹਾਨੂੰ ਕੋਈ ਦਬਾਅ ਨਹੀਂ ਪਾਉਣਾ ਹੈ। ਮੈਂ ਪੰਜਾਬ ਦਾ ਮੁੱਖ ਮੰਤਰੀ, ਮੈਂ ਦਬਾਅ ਨਹੀਂ ਪਾ ਸਕਦਾ, ਨਾ ਹੀ ਮੈਂ ਉਸ ਗੱਲ ਦੇ ਹੱਕ 'ਚ ਆ ਕੇ ਬੋਲੀਆਂ ਲਾਓ ਤੇ ਦੋ ਕਰੋੜ ਰੁਪਇਆ ਦੇਤਾ ਜੀ ਸਰਪੰਚ ਬਣ ਜਾ, ਫਿਰ ਤਾਂ ਪੈਸੇ ਵਾਲੇ ਬਣ ਜਾਣਗੇ ਯਾਰ, ਫਿਰ ਤਾਂ ਐਮਐਲਏ ਤੇ ਹੀ ਚੁਣ ਲਿਆ ਕਰੋਗੇ ਤੁਸੀਂ। ਉਹ ਕਹਿੰਦਾ ਪੰਜ ਕਰੋੜ ਦੇ ਦੂੰਗਾ ਮੈਂ ਐਮਐਲਏ, ਫਿਰ ਗਰੀਬਾਂ ਦਾ ਕਿੱਧਰ ਗਿਆ ਹੱਕ? ਫਿਰ ਗਰੀਬ ਨਹੀਂ ਬਣ ਸਕਦਾ ਸਰਪੰਚ। ਜਿਹਨੂੰ ਜਿਹਦੇ ਨਾਲ ਲੋਕ ਨੇ, ਡੈਮੋਕ੍ਰੇਸੀ ਕਹਿੰਦੀ ਹੈ, ਜਿਹਦੇ ਨਾਲ ਲੋਕ ਨੇ ਉਹ ਬਣੂਗਾ, ਇਹ ਥੋੜੀ ਜਿਹਦੇ ਕੋਲ ਪੈਸੇ ਨੇ ਉਹ ਬਣੂਗਾ। ਸਿਆਣੇ ਬਣੋ, ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜਾਊਗਾ। ਕੱਲ ਨੂੰ ਆਖਰੀ ਦਿਨ ਹੈ, ਕਾਗਜ਼ ਕੋਈ ਹੋਰ ਨਾ ਭਰਿਓ, ਜਿਹਨੇ ਕੋਈ ਭਰਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਉਹ ਸੱਤ ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਟੌਰ ਬਣਾਓ। ਮੈਂ ਵੀ ਫਿਰ ਇਹ ਕਹਿਣ ਜੋਗਾ ਹੋਊਂਗਾ ਕਿ ਘੱਟੋ ਘੱਟ ਮੈਂ ਆਪਦੇ ਪਿੰਡ ਤਾਂ ਕਰਾ ਲਈ, ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ। ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ, ਲੰਬੀ ਯਾਤਰਾ ਨਹੀਂ ਕਰਨੀ, ਪਰ ਮੈਂ ਕਿਹਾ ਨਹੀਂ ਯਾਰ, ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ, ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ, ਕਿਉਂਕਿ ਇੱਥੋਂ ਹੀ ਤਾਂ ਗਿਆ ਮੈਂ। ਸੋ ਆਪਦੀ ਮਿੱਟੀ ਚ ਆਉਣਾ, ਆਪਦੇ ਲੋਕਾਂ ਚ ਆਉਣਾ ਤਾਂ ਵੱਡੀ ਗੱਲ ਹੈ। ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ। ਮੇਰਾ ਮੈਨੂੰ ਲੱਗਦਾ ਤੁਸੀਂ ਮਾਣ ਰੱਖੋਗੇ। ਮਾਵਾਂ ਭੈਣਾਂ ਬੈਠੀਆਂ ਨੇ, ਤੁਹਾਡੀ ਜ਼ਿਆਦਾ ਗੱਲ ਮੰਨਦੇ ਆ, ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ। ਇੱਕ ਅੱਧੀ ਇੱਕ ਅੱਧੀ ਇੱਕ ਅੱਧੇ ਡੰਗ ਦੀ ਰੋਟੀ ਬੰਦ ਕਰਨੀ ਹੈ, ਆਪ ਹੀ ਠੀਕ ਲੀਹ ਤੇ ਆ ਜਾਂਦੇ ਨੇ। ਮੈਂ ਤੁਹਾਨੂੰ ਗੱਲ ਸੁਣਾਉਣਾ, ਜਦੋਂ ਮੈਂ ਚੌਦਾਂ 'ਚ ਖੜਾ ਹੋਇਆ ਸੰਗਰੂਰ ਤੋਂ, ਮੈਂ ਲੌਂਗੋਵਾਲ ਦੇ ਇੱਕ ਪਿੰਡ ਚਲਾ ਗਿਆ ਵੋਟਾਂ ਮੰਗਣ ਵਾਸਤੇ। ਮੈਨੂੰ ਮਾਵਾਂ ਭੈਣਾਂ ਮਿਲੀਆਂ, ਕਹਿੰਦੇ ਪੁੱਤ ਤੇਰੇ ਨਾਲ ਹੀ ਆ, ਸਾਡੇ ਧੀਆਂ ਪੁੱਤ ਵੀ ਤੇਰੇ ਨਾਲ ਹੀ ਨੇ, ਚੱਲ ਜੂਨ ਸੁਧਰ ਜੇ, ਜੇ ਨੌਕਰੀਆਂ ਨੌਕਰੀਆਂ ਮਿਲ ਜਾਣਗੀਆਂ ਪੁੱਤ। ਮੈਂ ਕਿਹਾ ਹਾਂਜੀ ਬੇਬੇ। ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ, ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ, ਹੁਣ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ, ਉੱਥੇ ਇੱਕ ਥਾਵੇਂ ਲਾ ਲੈਣਗੇ, ਉੱਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤੇਰੇ ਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ, ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਘਰੇ ਛੱਡਣ ਨੂੰ। ਕਹਿੰਦੀ ਘਰ ਮੂਹਰੇ ਆ ਕੇ ਤੇਰੇ ਤਾਏ ਹੋਰਾਂ ਨੂੰ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ। ਮੈਂ ਤੇਰੇ ਤਾਏ ਹੋਰਾਂ ਨੂੰ ਕਹਿ ਦੀ ਗੈਸ ਦੇ ਸਿਲੰਡਰ ਨਾ ਬਣਨ, ਬਾਕੀ ਤੂੰ ਜਿੱਤ ਜਾਏਗਾ। ਮੈਂ ਜਿੱਤ ਵੀ ਗਿਆ। ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ, ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ, ਗੈਸ ਦੇ ਸਿਲੰਡਰ ਨਾ ਬਣਿਓ।
ਉਹ ਉਹ ਪੰਦਰਾਂ ਦਿਨਾਂ ਬਾਅਦ ਉਤਰ ਜੂਗੀ, ਉਹ ਵੀਹ ਦਿਨਾਂ ਬਾਅਦ ਮੁੱਕ ਜੂਗੀ, ਜਿਹਦੇ ਪਿੱਛੇ ਪਿੰਡ ਦਾ ਪੰਜ ਸਾਲ ਦਾ ਫੈਸਲਾ ਲੈ ਦੇਣ ਲੱਗੋ, ਬਾਅਦ 'ਚ ਪਛਤਾਵੇ ਰਹਿ ਜਾਂਦੇ ਨੇ। ਚੰਗੇ ਬੰਦਿਆਂ ਨੂੰ ਚੁਣੋ, ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲਓ। ਚੰਗੇ ਪੜ੍ਹੇ ਲਿਖੇ ਮੁੰਡੇ ਬਾਹਰ ਵਿੱਚ ਆਓ ਸਿਸਟਮ ਦੇ, ਗਾਲਾਂ ਕੱਢਣ ਦੀ ਲੋੜ ਨਹੀਂ। ਬਾਅਦ ਚ ਅਖਬਾਰਾਂ ਪੜ੍ਹ ਪੜ੍ਹ ਕੇ ਗਾਲਾਂ ਕੱਢੀ ਜਾਂਦੇ, ਕੀ ਹੋ ਗਿਆ ਯਾਰ ਸਿਸਟਮ ਨੂੰ। ਵਿੱਚ ਵੜੋ ਸਿਸਟਮ ਦੇ ਯਾਰ, ਹਿੱਸਾ ਬਣੋ ਸਿਸਟਮ ਦਾ। ਹੋਰ ਕੌਣ ਕਰੂਗਾ? ਆਪਾਂ ਉਹਨਾਂ ਤੇ ਕਿਉਂ ਛੱਡ ਰੱਖਿਆ? ਜੇ ਮੈਂ ਵੀ ਨਾ ਕਰਦਾ, ਮੈਂ ਵੀ ਕਲਾਕਾਰ ਰਹਿੰਦਾ, ਮੈਨੂੰ ਕੀ ਪ੍ਰੋਬਲਮ ਸੀ? ਹੁਣ ਜੇ ਆਪਾਂ ਵਿੱਚ ਵੜੇ ਆ ਤਾਂ ਕੋਈ ਸੁਧਾਰ ਹੋਇਆ, ਤਾਂ ਇਹ ਲਾਹੇ ਨੇ, ਤਾਂ ਇਹਨਾਂ ਤੋਂ ਖਹਿੜਾ ਛੁੱਟਿਆ, ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ, ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ, ਸੂਏ ਨਵੇਂ, ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ, ਤਾਂ ਆਪਾਂ ਨੂੰ ਇੱਥੇ ਅਫਸਰ ਆਉਣ ਲੱਗੇ ਨੇ ਆਪਣੇ ਪਿੰਡਾਂ 'ਚ। ਵੀ ਪਹਿਲਾਂ ਕਿੱਥੇ ਆਉਂਦੇ ਸੀ? ਉਹ ਕਹਿੰਦਾ ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚਲੋ ਚੱਲੀ ਜਾਂਦਾ ਕੰਮ। ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਕਿ ਤੁਸੀਂ ਸਹਿਮਤੀ ਕਰੋ, ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋਗੇ। ਜੇ ਕੋਈ ਹੈਗਾ ਇੱਕ ਪਿੰਡ 'ਚ, ਹਰੇਕ ਨੂੰ ਹੱਕ ਹੈ, ਹਰੇਕ ਦਾ ਹੱਕ ਹੈ। ਡੈਮੋਕ੍ਰੇਸੀ 'ਚ ਇਹੀ ਮਜ਼ਾ ਹੈ, ਇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿ ਉਹਦੇ 'ਚ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਹੱਕ ਹੈ। ਜੇ ਕੋਈ ਇੱਕ ਅੱਧਾ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆਹ ਪੱਖ ਹੈ, ਉਹਨੂੰ ਵੀ ਨਾਲ ਜੋੜੋ, ਨਾਲ ਜੋੜੋ ਕਿ ਯਾਰ ਤੇਰਾ ਵੀ ਮਾਣ ਸਤਿਕਾਰ ਪਿੰਡ 'ਚੋਂ ਨਹੀਂ ਹੋਊ, ਵੱਧ ਕਰਾਂਗਾ, ਪਰ ਪਿੰਡ ਦਾ ਇਹਦੇ 'ਚ ਭਲਾ ਹੈ। ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ, ਜਿੱਧਰ ਪਰੇ ਖੜੀ ਹੈ, ਉਧਰ ਫੈਸਲੇ ਹੋ ਜਾਂਦੇ ਨੇ। ਆ ਤਾਂ ਹੁਣ ਥਾਣੇ ਥੂਣੇ ਚੱਲੇ ਨੇ, ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਹੀ ਪਿੰਡਾਂ ਪੰਚਾਇਤਾਂ 'ਚ ਹੋ ਜਾਂਦੇ ਸੀ। ਗੁਰਦੁਆਰੇ ਦਾ ਕੁੰਡਾ ਖੋਲਣ ਤੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ, ਉਹ ਮੰਨਦਾ ਨਹੀਂ, ਕਹਿੰਦਾ ਚੱਲ ਗੁਰਦੁਆਰੇ ਦਾ ਕੁੰਡਾ ਖੋਲ ਦਿਓ, ਮੈਂ ਮਾਫ ਕਰ ਦੂੰਗਾ। ਇੰਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ। ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ, ਭਾਵੇਂ ਚੋਰੀ ਵੀ ਕੀਤੀ ਹੋਵੇ, ਕੋਈ ਕੋਈ ਦੀਨ ਇਮਾਨ ਹੀ ਨਹੀਂ ਰਿਹਾ, ਰੱਬ ਨੂੰ ਵੇਚ ਕੇ ਖਾ ਜਾਣਗੇ। ਪਰ ਆਪਾਂ ਇੱਕ ਮਿਸਾਲ ਬਣੀਏ। ਤੁਹਾਡੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ, ਅੱਜ ਵੀ ਆਏ ਹੋਏ ਨੇ, ਅੱਜ ਵੀ ਪੁੱਛਣਗੇ ਤੁਹਾਨੂੰ, ਮੇਰੇ ਤੋਂ ਬਾਅਦ ਪੁੱਛਣਗੇ ਵੀ ਕੀ ਫੈਸਲਾ ਕਰੋਗੇ। ਮੈਨੂੰ ਤਾਂ ਲੱਗਦਾ ਜੇ ਵਧੀਆ ਫੈਸਲਾ ਕਰ ਦੋਗੇ, ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜਾਊਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਗੁਰਦਾਸਪੁਰ, ਕਿਧਰੇ ਪਠਾਨਕੋਟ, ਕਿਧਰੇ ਜਲੰਧਰ, ਮੈਂ ਕਹੂੰਗਾ ਮੈਂ ਕੱਲ ਸਾਡੇ ਪਿੰਡ ਗਿਆ ਸੀ, ਸਾਡੇ ਪਿੰਡ ਵਾਲੇ ਮੇਰੀ ਗੱਲ ਮੰਨ ਲਈ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੇ ਕਿਸੇ ਨੇ ਹੋਰ ਬੋਲਣਾ ਹੈ।